ਬਠਿੰਡਾ ਦੇ ਰਾਏ ਕਲਾਂ ਪਿੰਡ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਪੁਲਿਸ ਮੁਲਾਜ਼ਮਾਂ ਅਤੇ ਪਿੰਡ ਵਾਸੀਆਂ ਦੇ ਵਿੱਚ ਝੜਪ ਦੇਖਣ ਨੂੰ ਮਿਲੀ। ਦਰਅਸਲ ਇੱਥੇ ਇੱਕ ਮੇਲੇ ਦੇ ਵਿੱਚ ਦੋ ਧਿਰਾਂ ਦੀ ਆਪਸੀ ਲੜਾਈ ਹੋ ਗਈ। ਜਦੋਂ ਪੁਲਿਸ ਵੱਲੋਂ ਸੁਲਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੌਰਾਨ ਥਾਣੇਦਾਰ ਵੀ ਜ਼ਖਮੀ ਹੋ ਗਿਆ। ਸੋ ਦੱਸ ਦਈਏ ਕਿ ਪਿੰਡ ਦੇ ਵਿੱਚ ਹੀ ਦੋ ਧੜਿਆਂ ਦੇ ਵਿੱਚ ਆਪਸੀ ਤਕਰਾਰਬਾਜ਼ੀ ਹੋ ਗਈ ਤੇ ਪੁਲਿਸ ਇਸ ਨੂੰ ਸ਼ਾਂਤ ਕਰਨ ਦੇ ਵਾਸਤੇ ਮੌਕੇ ਦੇ ਉੱਤੇ ਪਹੁੰਚੀ ਸੀ, ਪਰ ਉਲਟਾ ਉਹਨਾਂ ਦੇ ਵੱਲੋਂ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਥਾਣਾ ਆਨੰਦਗੜ੍ਹ ਦੇ ਐਸਐਚਓ ਰਵਿੰਦਰ ਸਿੰਘ ਨੂੰ ਸੱਟਾਂ ਲੱਗੀਆਂ, ਜਿਸ ਨੂੰ ਕਿ ਇਲਾਜ ਲਈ ਪ੍ਰਾਈਵੇਟ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉੱਥੇ ਪੁਲਿਸ ਦੇ ਵੱਲੋਂ ਪਿੰਡ ਦੇ ਪੈਂਤੀ ਲੋਕਾਂ ਦੇ ਉੱਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅ, ਇਸ ਤਰ੍ਹਾਂ ਜੀ, ਇਹ ਅ, ਸਾਡੇ ਨਾ ਥਾਣਾ ਆਨੰਦਗੜ੍ਹ ਦੇ ਅ, ਵਿੱਚ ਜਿਹੜਾ ਇੱਕ ਪਿੰਡ ਪੈਂਦਾ ਹੈ, ਪਿੰਡ ਰਾਇਕੇ ਕਲਾਂ, ਉੱਥੇ ਇੱਕ ਦਾਤਾ ਹਰੀ ਸਿੰਘ ਬਾਬਾ ਜੀ ਹੈਗੇ ਆ, ਉਹਨਾਂ ਦੇ ਨਾਮ ਤੇ ਇੱਕ ਮੇਲਾ ਹਰ ਸਾਲ ਜਿਹੜਾ ਹੈਗਾ ਉਹ ਲਗਾਇਆ ਜਾਂਦਾ ਹੈ। ਤੇ ਇਸ ਮੇਲੇ ਦੇ ਵਿੱਚ ਜਿਹੜੇ ਕਾਫੀ ਜਿਹੜੇ ਉੱਥੋਂ ਦੇ ਉਹਨੂੰ ਮੰਨਣ ਵਾਲੇ ਸ਼ਰਧਾਲੂ ਆਉਂਦੇ ਆ। ਤੇ ਅ, ਇਹ ਸਤਾਰਾਂ ਤਰੀਕ ਨੂੰ ਦੀ ਗੱਲ ਹੈਗੀ ਹੈ, ਉੱਥੇ ਅਸੀਂ ਫੋਰਸ ਲਗਾਈ ਹੋਈ ਸੀ ਤੇ ਜਿਹਦੇ ਚ ਸਾਡੇ ਇੰਸਪੈਕਟਰ ਅਰਵਿੰਦਰ ਸਿੰਘ ਤੇ ਏਐਸਆਈ ਗੁਰਮੇਲ ਸਿੰਘ ਦੀਆਂ ਜਿਹੜੀਆਂ ਦੋ ਪੁਲਿਸ ਪਾਰਟੀਆਂ ਸੀਗੀਆਂ, ਉੱਥੇ ਸਿਕਿਉਰਿਟੀ ਡਿਊਟੀ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਉੱਥੇ ਹਾਜ਼ਰ ਸੀਗੀਆਂ। ਤਾਂ ਕਰੀਬ ਸਾਢੇ ਦਸ ਗਿਆਰਾਂ ਵਜੇ ਦੀ ਗੱਲ ਹੈ, ਰਾਤ ਦੇ ਸਤਾਰਾਂ ਅਠਾਰਾਂ ਦੇ ਦਰਮਿਆਨੀ ਕੱਲ੍ਹ ਦੀ ਗੱਲ ਹੈ। ਤਾਂ ਉੱਥੇ ਪਬਲਿਕ ਨੇ ਦੱਸਿਆ ਵੀ ਅ, ਉੱਥੇ ਨਾ ਕੋਈ ਦੋ ਆਪਸ ਵਿੱਚ ਜਿਹੜੇ ਹੈਗੇ ਆ ਗਰੁੱਪ ਟਾਈਪ ਜਿਹੜੇ ਹੈਗੇ ਆਪਸ ਵਿੱਚ ਅ, ਮੁੰਡੇ ਜਿਹੜੇ ਹੈਗੇ ਆ ਉਹ ਕੋਈ ਝਗੜ ਰਹੇ ਆ, ਪਿੰਡ ਦੇ ਵਿਚਾਲੇ ਜਾ ਕੇ ਉਹ ਝਗੜ ਰਹੇ ਨੇ। ਤਾਂ ਇਮੀਡੀਏਟ ਜਿਹੜੇ ਹੈਗੇ ਐਸਐਚਓ ਸਾਡੇ ਇੰਸਪੈਕਟਰ ਰਵਿੰਦਰ ਸਿੰਘ ਜਿਹੜੇ ਆਨੰਦਗੜ੍ਹ ਨੇ, ਉਹ ਉੱਥੇ ਮੌਕੇ ਤੇ ਪਹੁੰਚੇ। ਤਾਂ ਉਹ ਜਿਹੜੀ ਇੱਕ ਧਿਰ ਹੈਗੀ ਆ ਜਿਹਦੇ 'ਚ ਸੱਤ ਅੱਠ ਬੰਦੇ ਬਾਈ ਨੇਮ ਹੈਗੇ ਆ ਤੇ ਕੋਈ ਤੀਹ ਪੈਂਤੀ ਬੰਦੇ ਸੀਗੇ ਜਿਹੜੀ ਮੰਡੀਰ ਟਾਈਪ ਸੀ ਜਿਹੜੇ ਜ਼ਿਆਦਾ। ਉਹਨਾਂ ਨੇ ਕੀ ਕੀਤਾ ਵੀ ਇੱਕ ਸਾਡੇ ਬਲਵਿੰਦਰ ਸਿੰਘ ਜਿਹਨੂੰ ਨੰਬਰਦਾਰ ਕਹਿੰਦੇ ਨੇ ਰਾਇਕੇ ਕਲਾਂ ਦਾ, ਪਿੰਡ ਦੇ ਵਿਚਾਲੇ ਉਹਦਾ ਘਰ ਹੈ, ਉੱਥੇ ਸੱਥ ਦੇ ਵਿੱਚ ਹੈਗਾ ਚੈਂਟਾ ਵੱਜਦਾ, ਉੱਥੇ ਉੱਥੇ ਉਹਦਾ ਘਰ ਹੈਗਾ। ਤਾਂ ਉੱਥੇ ਇਹ ਉਹਦੇ ਘਰ ਵੜਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਤਾਂ ਐਸਐਚਓ ਰਵਿੰਦਰ ਸਿੰਘ ਨੇ ਜਾ ਕੇ ਇਹਨਾਂ ਨੂੰ ਸਮਝਾਇਆ ਵੀ ਤੁਸੀਂ ਉੱਥੇ ਘਰੇ ਨਾ ਵੜੋ, ਕੋਈ ਦਿੱਕਤ ਤਾਂ ਦੱਸੋ। ਉਹ ਕਹਿੰਦੇ ਵੀ ਸੋਨੂ ਨਾਂ ਦਾ ਮੁੰਡਾ ਜਿਹੜਾ ਹੈਗਾ ਇਹਨਾਂ ਦੇ ਘਰ ਦੇ ਵਿੱਚ ਘੁਸ ਗਿਆ ਹੈ ਤੇ ਉਹ ਉਹਨੂੰ ਬਾਹਰ ਕੱਢੋ ਤੇ ਅਸੀਂ ਉਹਦੇ ਨਾਲ ਜਿਹੜਾ ਹੈਗਾ ਲੜਨਾ ਝਗੜਨਾ ਤੇ ਕੁੱਟਮਾਰ ਕਰਨੀ ਹੈ। ਪਰ ਪੁਲਿਸ ਨੇ ਪੂਰਾ ਸੰਦਰਭ ਦੇ ਵਿੱਚ ਪੂਰੀ ਉਹਨੂੰ ਅਹ, ਤਰੱਦਦ ਕਰਕੇ ਇਹਨੂੰ ਬੜਾ ਸਮਝਾਇਆ ਇਹਨਾਂ ਲੋਕਾਂ ਨੂੰ ਜਿਹੜੇ ਸੀਗੇ ਆਏ ਉੱਥੇ ਵੀ ਤੁਸੀਂ ਲੜਾਈ ਝਗੜਾ ਨਾ ਕਰੋ। ਤਾਂ ਪੁਲਿਸ ਦੇ ਸਮਝਾਉਣ ਦੇ ਬਾਵਜੂਦ ਵੀ ਇਹਨਾਂ ਨੇ ਆਪਣਾ ਜਿਹੜਾ ਹੈਗਾ ਉਹ ਹਟੇ ਨਹੀਂ ਹੈਗੇ, ਸ਼ਾਂਤੀ 'ਚ ਨਹੀਂ ਆਏ। ਤਾਂ ਇਹਨਾਂ ਨੇ ਪੁਲਿਸ ਦੇ ਉੱਤੇ ਜਿਹੜਾ ਹਮਲਾ ਕਰਤਾ ਅ, ਡਾਂਗਾਂ ਨਾਲ ਤੇ ਰੋੜੇ ਵਗੈਰਾ ਤੇ ਹੋਰ ਇਦਾਂ ਦੇ ਜਿਹੜੇ ਲੈ ਕੇ ਮਾਰੂ ਹਥਿਆਰਾਂ ਨਾਲ ਉੱਥੇ ਉਹਨਾਂ ਤੇ ਹਮਲਾ ਕਰਤਾ ਕਿ ਇਹਨੂੰ ਬਾਹਰ ਕੱਢੋ, ਜਿਹੜਾ ਮੁੰਡਾ ਹੈਗਾ ਇਹਨੂੰ ਬਾਹਰ ਕੱਢ ਦਿਓ ਤੇ ਅਸੀਂ ਇਹਨੂੰ ਕੁੱਟਮਾਰ ਕਰਨੀ ਹੈ। ਤਾਂ ਉਹ ਇਹਨਾਂ ਨੇ ਹਮਲਾ ਕੀਤਾ ਪੁਲਿਸ ਤੇ, ਤੇ ਇਹਦੇ ਜਿਹਦੇ ਚ ਸਾਡੇ ਇੰਸਪੈਕਟਰ ਰਵਿੰਦਰ ਸਿੰਘ ਹੈਗੇ ਆ, ਉਹ ਜਿਹੜੇ ਹੈਗੇ ਆ ਉਹਨਾਂ ਦੇ ਬਾਂਹ ਤੇ ਤੇ ਕਾਫੀ ਹੋਰ ਸੱਟਾਂ ਲੱਗੀਆਂ ਨੇ, ਸ਼ਾਰਪ ਸੱਟਾਂ ਨੇ। ਤੇ ਸਾਡੇ ਏਐਸਆਈ ਜਿਹੜੇ ਬਲਵਿੰਦਰ ਸਿੰਘ ਆ, ਉਹਨਾਂ ਦੇ ਵੀ ਸੱਟਾਂ ਹੋਈਆਂ ਲੱਗੀਆਂ ਨੇ, ਉਹ ਵੀ ਇੱਥੇ ਸਿਵਲ ਹਸਪਤਾਲ ਦਾਖਲ ਹੈ। ਤੇ ਇੰਸਪੈਕਟਰ ਰਵਿੰਦਰ ਸਿੰਘ ਸਾਡੇ ਕੋਸਮੋ ਹਸਪੀਟਲ ਦਾਖਲ ਹੈ, ਉਹਨਾਂ ਦਾ ਆਪਰੇਟ ਹੋ ਰਿਹਾ। ਤੇ ਇੱਕ ਦੋ ਮੁਲਾਜ਼ਮ ਸਾਡੇ ਹੋਰ ਆ ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਅਸੀਂ ਜਿਹੜਾ ਹੈਗਾ ਉਹਨੂੰ ਦਾਖਲ ਕਰਾਇਆ, ਉਹਨਾਂ ਨੂੰ ਵੀ ਮਤਲਬ ਜਿਹੜਾ ਛੁੱਟੀ ਦਿੱਤੀ ਹੈ। ਤੇ ਇਹਦੇ ਸੰਬੰਧ ਵਿੱਚ ਅਸੀਂ ਕੋਈ ਪੈਂਤੀ ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਜਿਹੜਾ ਦਰਜ ਕੀਤਾ, ਜਿਹਦੇ ਚ ਸੈਕਸ਼ਨ ਇੱਕ ਸੌ ਨੌ, ਇੱਕ ਸੌ ਬੱਤੀ, ਦੋ ਸੌ ਇੱਕੀ, ਇੱਕ ਸੌ ਇੱਕੀ ਇੱਕ, ਇੱਕ ਸੌ ਅਠਾਰਾਂ ਇੱਕ, ਇੱਕ ਸੌ ਪੰਦਰਾਂ ਦੋ, ਇੱਕ ਸੌ ਇਕਾਨਵੇਂ ਦੋ ਤੇ ਇੱਕ ਸੌ ਨੱਬੇ ਤੇ ਤਿੰਨ ਸੌ ਚੌਵੀ ਸੈਕਸ਼ਨ ਬੀਐਨਐਸ ਦੇ ਤਹਿਤ ਜਿਹੜੀਆਂ ਪਿਛਲੀਆਂ ਧਾਰਾਵਾਂ ਹੁੰਦੀਆਂ ਸੀਗੀਆਂ ਤਿੰਨ ਸੌ ਸੱਤ, ਇਹ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਇੱਕ ਸੌ ਅਠਤਾਲੀ, ਉਣੰਜਾ ਆਈਪੀਸੀ ਜਿਹੜੀ ਸੀ, ਉਹਦੇ ਤਹਿਤ ਜਿਹੜਾ ਹੈਗਾ ਪੈਂਤੀ ਬੰਦਿਆਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਲਿਆ ਤੇ ਜਿਹਦੇ ਵਿੱਚੋਂ ਥਾਣਾ ਆਨੰਦਗੜ੍ਹ ਦਰਜ ਕੀਤਾ, ਜਿਹਦੇ ਵਿੱਚੋਂ ਅਸੀਂ ਤਿੰਨ ਦੋਸ਼ੀਆਂ ਨੂੰ ਜਿਹੜਾ ਹੈਗਾ ਉਹ ਗ੍ਰਿਫਤਾਰ ਕਰ ਲਿਆ, ਜਿਹਦੇ ਵਿੱਚ ਲਾਡੀ ਸਿੰਘ ਪੁੱਤਰ ਨਾਇਬ ਸਿੰਘ, ਦੂਸਰਾ ਹੈਗਾ ਰਘਵੀਰ ਸਿੰਘ ਗੱਗੀ ਪੁੱਤਰ ਬਲਕਰਨ ਸਿੰਘ ਤੇ ਇੱਕ ਹੈਗਾ ਜੀ ਬਲਜਿੰਦਰ ਬੱਬੂ ਪੁੱਤਰ ਹਰਬੰਸ ਸਿੰਘ ਵਾਸੀ ਰੈਕੇ ਕਲਾਂ। ਇਹਨਾਂ ਤਿੰਨਾਂ ਨੂੰ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦੇ ਖਿਲਾਫ ਕਾਨੂੰਨਨ ਜੋ ਵੀ ਹੈ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾਏਗੀ। ਜਿਹੜਾ ਵੀ ਇਸ ਤਰ੍ਹਾਂ ਪੁਲਿਸ ਦੇ ਨਾਲ ਜਿਹੜੀ ਆਪਦੀ ਡਿਊਟੀ ਕਰ ਰਹੀ ਹੈ, ਪੁਲਿਸ ਨਾਲ ਜਿਹੜਾ ਇਸ ਤਰ੍ਹਾਂ ਕੋਈ ਆਪਦੀ ਵਰਦੀ ਨੂੰ ਜਾਂ ਉਹਦੀ ਡਿਊਟੀ ਦੇ ਵਿੱਚ ਵਿਘਨ ਪਾਏਗਾ ਤਾਂ ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਬਠਿੰਡਾ ਪੁਲਿਸ ਕਰੇਗੀ।
ਖੈਰ, ਦੇਖਿਆ ਜਾਵੇ ਤਾਂ ਲੋਕਾਂ ਦਾ ਗੁੱਸਾ ਇਸ ਕਦਰ ਵਧਦਾ ਜਾ ਰਿਹਾ ਹੈ ਕਿ ਨਿੱਕੀਆਂ ਮੋਟੀਆਂ ਤਕਰਾਰਾਂ ਖੂਨੀ ਰੂਪ ਧਾਰਨ ਕਰ ਲੈਂਦੀਆਂ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।